ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਡਿਸਕ ਬਲਜ ਬਾਰੇ। ਤੁਸੀਂ MRI ਕਰਾਈ, ਉਹਦੇ ਵਿੱਚ ਲਿਖਿਆ ਆ ਜਾਂਦਾ ਵੀ L4 L5 ਤੇ ਤੁਹਾਡਾ ਡਿਸਕ ਬਲਜ ਹੋ ਗਿਆ, ਜਾਂ L5 S1 ਤੇ ਡਿਸਕ ਬਲਜ ਹੋ ਗਿਆ, ਜਾਂ L2 L3 ਤੇ ਡਿਸਕ ਬਲਜ ਹੋ ਗਿਆ। ਇਹ ਇੱਕ ਤੁਹਾਡੀ ਜਾਣਕਾਰੀ ਦੇ ਵਿੱਚ ਆਪਾਂ ਵਾਧਾ ਕਰਦੇ ਹਾਂ, ਜਿਹੜੀ ਡਿਸਕ ਬਲਜ ਆ ਇਹ ਸਭ ਤੋਂ ਪਹਿਲੀ ਕੰਡੀਸ਼ਨ ਹੈ ਜਿਹੜੀ ਰੀੜ੍ਹ ਦੀ ਹੱਡੀ ਦੇ ਵਿੱਚ ਨੁਕਸ ਪੈਂਦਾ ਹੈ। ਜਦੋਂ ਆਪਣੇ ਲੱਕ 'ਚ ਦਰਦ ਸ਼ੁਰੂ ਹੁੰਦਾ ਹੈ, ਕਈਆਂ ਦੇ ਗਰਦਨ ਦੇ ਵਿੱਚ ਡਿਸਕ ਬਲਜ ਹੋ ਜਾਂਦਾ, ਪਰ ਅੱਜ ਆਪਾਂ ਗੱਲ ਕਰਾਂਗੇ ਸਿਰਫ ਲੱਕ ਦਰਦ ਬਾਰੇ, ਜਿਨ੍ਹਾਂ ਦੇ ਲੰਬਰ ਏਰੀਆ ਦੇ ਵਿੱਚ ਡਿਸਕ ਬਲਜ ਹੋ ਗਿਆ ਹੈ, ਯਾਨੀ ਕਿ L1 ਤੋਂ ਲੈ ਕੇ L5 ਤੱਕ। ਹਾਂ, ਇਸ ਦੇ ਵਿੱਚ L5 S1 ਵੀ ਕਵਰ ਹੋ ਜਾਂਦੇ ਨੇ। ਅਗਰ ਤੁਹਾਡੇ ਡਿਸਕ ਬਲਜ ਹੋ ਗਿਆ ਹੈ ਤਾਂ ਇਸ ਦੇ ਲਈ ਕਿਹੜੀਆਂ ਕਸਰਤਾਂ ਕਰਨੀਆਂ ਨੇ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਉਹ ਕਸਰਤਾਂ ਵੀ ਕਰਕੇ ਦਿਖਾਵਾਂਗੇ ਔਰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਉਹ ਵੀ ਤੁਹਾਨੂੰ ਦੱਸਾਂਗੇ। ਔਰ ਇੱਕ ਗੱਲ ਹੋਰ, ਕਿਹੜੀ ਕਸਰਤ ਇਸ ਦੇ ਵਿੱਚ ਨਹੀਂ ਕਰਨੀ ਤੁਸੀਂ, ਇਹ ਵੀ ਤੁਹਾਨੂੰ ਦੱਸਾਂਗੇ। ਗਲਤ ਦਵਾਈ, ਗਲਤ ਐਕਸਰਸਾਈਜ਼, ਗਲਤ ਸਟ੍ਰੈਚਿੰਗ ਦਰਦ ਨੂੰ ਉੱਥੇ ਹੀ ਦੱਬ ਕੇ ਰੱਖਦੀ ਹੈ। ਸੋ ਹਮੇਸ਼ਾ ਸਹੀ ਕਸਰਤਾਂ ਕਰੋ, ਸਹੀ ਸਟ੍ਰੈਚਿੰਗਸ ਕਰੋ, ਜਿਸ ਨਾਲ ਆਪਣੇ ਲੱਕ ਦਾ ਦਰਦ ਵੀ ਘਟ ਜਾਵੇ ਔਰ ਜਿਹੜੀ ਡਿਸਕ ਹੈ ਉਹ ਵੀ ਆਪਣੀ ਜਗ੍ਹਾ ਤੇ ਜਾ ਕੇ ਫਿੱਟ ਹੋ ਜਾਵੇ। ਦਰਅਸਲ ਇੱਕ ਹੋਰ ਗੱਲ ਤੁਹਾਨੂੰ ਦੱਸਣੀ ਚਾਹੁੰਦੇ ਹਾਂ, ਜਿਹੜੀ ਡਿਸਕ ਬਲਜ ਹੈ ਉਸ ਦੇ ਵਿੱਚ ਡਿਸਕ ਅੰਦਰ ਜਾ ਸਕਦੀ ਹੁੰਦੀ ਹੈ, ਕਿਉਂਕਿ ਉਹ ਡਿਸਕ ਹੈ ਜਿਹੜੀ ਉਹ ਬਿਲਕੁਲ ਇਦਾਂ ਬੰਦ ਹੈ ਔਰ ਇਦਾਂ ਖੁੱਲਦੀ ਹੈ ਉਹ, ਜਿੱਦਾਂ ਤੁਸੀਂ ਪਿਕਚਰ ਦੇ ਵਿੱਚ ਦੇਖ ਰਹੇ ਹੋ। ਅਗਰ ਇਸ ਤੋਂ ਅਗਲੀ ਕੰਡੀਸ਼ਨ ਹੋ ਜਾਵੇ ਜਿਸ ਨੂੰ disc protrusion, disc extrusion, disc herniation, ਮਤਲਬ ਇਹ ਡਿਸਕ ਇਦਾਂ ਬੰਦ ਹੁੰਦੀ ਆ, ਜਦੋਂ ਇਦਾਂ ਹੋ ਜਾਂਦੀ ਆ ਇਹ ਹੋ ਗਈ ਡਿਸਕ ਬਲਜ। ਜਦੋਂ ਇਹ ਖੁੱਲ੍ਹ ਕੇ ਬਾਹਰ ਆ ਜਾਂਦੀਆਂ ਨੇ, ਇਹਦੇ ਵਿੱਚ ਜਿਹੜਾ ਫਲੂਇਡ ਨਿਕਲ ਕੇ ਬਾਹਰ ਆ ਜਾਂਦਾ, ਫਿਰ ਆਪਾਂ ਇਸ ਨੂੰ ਬੰਦ ਵੀ ਨਹੀਂ ਕਰ ਸਕਦੇ ਔਰ ਇਸ ਨੂੰ ਅੰਦਰ ਨਹੀਂ ਕਰ ਸਕਦੇ। ਉਸ ਦਾ ਹੱਲ ਕੀ ਕਰਦੇ ਆ, ਜਿਹੜੇ ਸਰਾਊਂਡਡ ਮਸਲਸ ਨੇ ਉਹਨਾਂ ਨੂੰ ਆਪਾਂ ਸਟਰੈਂਥਨ ਕਰਕੇ ਤਕੜੇ ਕਰ ਦਿੰਦੇ ਹਾਂ। ਸੋ ਇਹ ਹੁੰਦੀ ਹੈ ਜਿਹੜੀ ਲੰਬਰ ਸਪਾਈਨ ਦੀ ਕਹਾਣੀ ਹੈ, ਡਿਸਕ ਬਲਜ ਦੀ ਕਹਾਣੀ ਹੈ। ਸਹੀ ਕਸਰਤਾਂ ਹੀ ਤੁਹਾਨੂੰ ਦਰਦ ਮਿਟਾ ਸਕਦੀਆਂ ਨੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran. ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਅਸੀਂ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ 3 ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਜਿਹੜੀ ਸਾਡੀ ਮੇਨ ਆਈਡੀ ਹੈ, ਦੂਸਰੀ ਆਈਡੀ ਹੈ ਮੇਰੀ ਡਾਕਟਰ ਗੁਰਸ਼ੇਰ ਸਿੰਘ ਦੀ, ਤੀਸਰੀ ਆਈਡੀ ਹੈ ਮੇਰੀ ਧਰਮ ਪਤਨੀ ਡਾਕਟਰ ਵਿਭਾ ਸਰਾਂ। ਉੱਥੇ ਸਾਨੂੰ ਜ਼ਰੂਰ ਫੋਲੋ ਕਰੋ, ਉੱਥੇ ਰੋਜ਼ਾਨਾ ਅਸੀਂ ਸ਼ਾਰਟ ਵੀਡੀਓ ਅਪਲੋਡ ਕਰਦੇ ਹਾਂ। ਔਰ ਨਾਲ ਦੀ ਨਾਲ ਫੇਸਬੁੱਕ ਅਗਰ ਤੁਸੀਂ ਚਲਾਉਂਦੇ ਹੋ, ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਥੇ ਵੀ ਸਾਨੂੰ ਜ਼ਰੂਰ ਫੋਲੋ ਕਰੋ। ਔਰ ਉਸ ਤੋਂ ਬਾਅਦ ਅਗਲੀ ਗੱਲ ਆ ਜਾਂਦੀ ਹੈ ਆਪਣੀ YouTube channel ਦੀ, ਯਾਨੀ ਕਿ Dr.Gursher Vlogs। ਇਸ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰੋ ਅਗਰ ਤੁਸੀਂ ਚੈਨਲ ਤੇ ਸਾਡੇ ਪਹਿਲੀ ਵਾਰ ਆਏ ਹੋ। ਸੋ ਸਮੇਂ ਨੂੰ ਬਰਬਾਦ ਨਾ ਕਰਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। 1 ਐਕਸਰਸਾਈਜ਼ ਕੀ ਹੈ? ਸਭ ਤੋਂ ਪਹਿਲਾਂ ਅਗਰ ਤੁਹਾਡੇ ਲੱਕ 'ਚ ਕਿਤੇ ਵੀ ਦਰਦ ਹੋਵੇ, ਤੁਹਾਡੇ ਲੱਤਾਂ 'ਚ ਦਰਦ ਜਾ ਰਿਹਾ ਹੈ, ਸਭ ਤੋਂ ਪਹਿਲਾਂ ਆਪਾਂ ਇਸ ਜਗ੍ਹਾ ਤੇ ਸੇਕ ਦੇਵਾਂਗੇ 15 ਤੋਂ 20 ਮਿੰਟ ਰੋਜ਼ਾਨਾ, ਸਵੇਰੇ, ਦੁਪਹਿਰੇ, ਸ਼ਾਮ, ਦਿਨ ਦੇ ਵਿੱਚ 3 ਟਾਈਮ। ਔਰ ਜਿਹੜਾ ਸੇਕ ਹੈ ਤੁਸੀਂ ਸਿੱਧੇ ਪੈ ਕੇ ਇੱਦਾਂ ਪੈ ਕੇ ਲੈਣਾ ਹੈ, ਯਾਨੀ ਕਿ ਇਸ ਜਗ੍ਹਾ ਗਰਮ ਪਾਣੀ ਵਾਲੀ ਬੋਤਲ ਰੱਖ ਦੇਣੀ ਹੈ। ਹਮੇਸ਼ਾ ਮੋਇਸਟ ਹੀਟ ਵਾਲਾ ਸੇਕ ਦੇਣਾ ਹੈ, ਮਤਲਬ ਕਿਤੇ ਵੀ ਬਿਜਲੀ ਵਾਲਾ ਕੋਈ ਸੇਕ ਨਹੀਂ ਦੇਣਾ। ਜਿੱਦਾਂ ਲੰਬਰ ਬੈਲਟਸ ਆਉਂਦੀਆਂ ਨੇ, ਇੱਦਾਂ ਬੰਨ੍ਹ ਕੇ ਆਪਾਂ ਬੈਲਟ ਔਨ ਕਰ ਦਿੰਦੇ ਹਾਂ, ਉਹਦਾ ਕੋਈ ਫਾਇਦਾ ਨਹੀਂ ਹੈ। ਉਹ ਡਰਾਈ ਹੀਟ ਹੁੰਦੀ ਹੈ ਜਿਹੜੇ ਕਿ ਆਪਣੇ ਦਰਦ ਦਾ ਲੈਵਲ ਵਧਾ ਦਿੰਦੀ ਆ। ਸੋ ਹਮੇਸ਼ਾ ਗਰਮ ਪਾਣੀ ਵਾਲੀ ਬੋਤਲ ਨਾਲ ਸੇਕ ਦਿਓ, ਸਭ ਤੋਂ ਵਧੀਆ ਸੇਕ ਹੈ, ਨਾਲੇ ਸਸਤਾ ਨਾਲੇ ਟਿਕਾਊ। ਇਹ ਹੋ ਗਈ ਪਹਿਲੀ ਜਾਣਕਾਰੀ। ਹੁਣ ਗੱਲ ਕਰਨ ਲੱਗੇ ਹਾਂ ਕਸਰਤਾਂ ਦੀ। ਕਿਹੜੀਆਂ ਉਹ ਕਸਰਤਾਂ ਨੇ, ਕਸਰਤਾਂ ਕੀ ਨੇ? ਸਭ ਤੋਂ ਪਹਿਲਾਂ ਆਪਾਂ ਮੁੱਦੇ ਪੈ ਜਾਂਗੇ ਔਰ ਦੋਨੇ ਹੱਥ ਆਪਾਂ ਆਪਣੇ ਮੋਢਿਆਂ ਦੇ ਥੱਲੇ ਰੱਖਾਂਗੇ ਔਰ ਆਪਾਂ ਉੱਪਰ ਉੱਠਣ ਦੀ ਕੋਸ਼ਿਸ਼, ਉੱਪਰ ਉੱਠਣ ਦੀ ਕੋਸ਼ਿਸ਼। ਇਸ ਕਸਰਤ ਨੂੰ ਕਿਹਾ ਜਾਂਦਾ ਹੈ ਹਾਫ ਕੋਬਰਾ। ਜਿੰਨਾ ਕੁ ਉੱਪਰ ਆਇਆ ਜਾਏਗਾ। ਇੱਥੇ ਆਪਾਂ ਹੋਲਡ ਕਰਾਂਗੇ 5 second, 1 2 3 4 5, then relax. ਫਿਰ ਉੱਪਰ ਉੱਠਾਂਗੇ, ਕੋਸ਼ਿਸ਼ ਕਰਾਂਗੇ 5 ਸੈਕਿੰਡ ਦੀ, 1 2 3 4 5, then relax. 1 2 3 4 5, then relax. ਕੂਹਣੀਆਂ ਆਈ ਨਹੀਂ ਚਾਹੀਦੀਆਂ, ਕੂਹਣੀਆਂ ਬਿਲਕੁਲ ਪਿੱਛੇ ਨੂੰ ਚਾਹੀਦੀਆਂ ਨੇ, ਹੱਥ ਮੋਢਿਆਂ ਥੱਲੇ ਚਾਹੀਦੇ ਆ ਔਰ ਉੱਪਰ ਉੱਠਣਾ, 1 2 3 4 5, then relax. ਇਹ ਕਸਰਤ ਕਰਨ ਨਾਲ ਫਾਇਦਾ ਕੀ ਹੋਏਗਾ? ਜਿਹੜਾ ਆਪਣਾ ਲੰਬਰ ਲੈਵਲ ਆ ਇਸ ਤੇ ਪ੍ਰੈਸ਼ਰ ਘਟਦਾ ਰਹੇਗਾ। ਸੋ ਇਸ ਨੂੰ ਤੁਸੀਂ 10 ਵਾਰੀ ਕਰਨਾ ਪਹਿਲੇ ਦਿਨ ਔਰ ਇਹ ਕਸਰਤ 2 ਵਾਰੀ ਕਰਨੀ ਹੈ ਦਿਨ 'ਚ, ਸਵੇਰੇ ਸ਼ਾਮ। ਪਹਿਲਾਂ ਸੇਕ ਦੇਵਾਂਗੇ ਫਿਰ ਕਸਰਤ ਕਰਾਂਗੇ। ਦੋਨੇ ਹੱਥ ਮੋਢਿਆਂ ਥੱਲੇ ਔਰ ਇੱਦਾਂ ਆਪਾਂ ਉੱਪਰ ਉੱਠ ਰਹੇ ਹਾਂ। ਇੱਥੇ ਆਪਾਂ 5 ਸੈਕਿੰਡ ਹੋਲਡ, then relax. ਇਹ ਹੋ ਗਈ ਤੁਹਾਡੀ ਪਹਿਲੀ ਕਸਰਤ। ਇਸ ਦੇ ਤੁਸੀਂ 10 ਸੈੱਟ ਲਾਉਣੇ ਆ, ਸਵੇਰੇ ਸ਼ਾਮ ਲਾਉਣੇ ਆ। ਜਿਹੜੀ ਦੂਜੀ ਕਸਰਤ ਹੈ ਉਸ ਦੇ ਲਈ ਤੁਸੀਂ ਖੜੇ ਹੋ ਜਾਣਾ ਬੈੱਡ ਤੇ, ਸੀਰੀਅਲ ਆਰਡਰ 'ਚ ਇਦਾਂ ਹੀ ਕਸਰਤਾਂ ਕਰਨੀਆਂ ਨੇ। ਸਿੱਧੇ ਖੜੇ ਹੋ ਕੇ ਦੋਨੋਂ ਹੱਥ ਇਦਾਂ ਮੁੱਠੀਆਂ ਬੰਦ ਕਰਕੇ ਆਪਾਂ ਇੱਥੇ ਰੱਖ ਲੈਣੇ ਆ ਲੱਕ ਤੇ ਔਰ ਇਦਾਂ ਆਪਾਂ ਪਿੱਛੇ ਨੂੰ ਜਾਣਾ। ਇੱਥੇ ਆਪਾਂ ਹੋਲਡ ਕਰਨਾ 5 ਸੈਕਿੰਡ, 1 2 3 4 5, then relax.
ਫਿਰ ਪਿੱਛੇ ਜਾਵਾਂਗੇ, ਇੱਥੇ ਹੋਲਡ ਕਰਾਂਗੇ 5 second, 1 2 3 4 5, then relax. ਫਿਰ ਹੱਥ ਰੱਖ ਕੇ ਪਿੱਛੇ ਜਾਵਾਂਗੇ, 1 2 3 4 5, then relax. ਅਗਰ ਤੁਹਾਨੂੰ ਲੱਗਦਾ ਵੀ ਇੱਦਾਂ ਤੁਹਾਡੇ ਤੋਂ ਨਹੀਂ ਹੋ ਰਿਹਾ ਜਾਂ ਤੁਹਾਨੂੰ ਡਰ ਲੱਗਦਾ, ਤੁਸੀਂ ਕਿਸੇ ਆਪਣੇ ਫੈਮਿਲੀ ਮੈਂਬਰ ਨੂੰ ਕੋਲੇ ਖੜਾ ਕਰ ਸਕਦੇ ਹੋ, ਕਿ ਕਈ ਵਾਰ ਇੰਬੈਲੈਂਸ ਹੋ ਗਿਆ, ਤੁਸੀਂ ਗਿਰ ਸਕਦੇ ਹੋ। ਸੋ ਦੋਨੋਂ ਹੱਥ ਇੱਥੇ ਰੱਖਾਂਗੇ ਔਰ ਪਿੱਛੇ ਜਾਵਾਂਗੇ, 5 ਸੈਕਿੰਡ ਹੋਲਡ, 1 2 3 4 5, ਫਿਰ ਰਿਲੈਕਸ। ਫਿਰ ਕਰਾਂਗੇ 1 2 3 4 5, then relax. ਇਸ ਤੇ ਤੁਸੀਂ ਗਿਣ ਕੇ 10 ਸੈੱਟ ਲਾਉਣੇ, ਸਵੇਰੇ ਸ਼ਾਮ ਲਾਉਣੇ। ਕਸਰਤ ਨੰਬਰ 2। ਸੋ ਤੀਜੀ ਕਸਰਤ ਦੇ ਵਿੱਚ ਆਪਾਂ ਫਿਰ ਬੈੱਡ ਤੇ ਸਿੱਧੇ ਹੋ ਜਾਣਾ ਔਰ ਇਸ ਤੇ ਆਪਾਂ ਦੇਖੋ ਸਿੱਧੇ ਹੋ ਗਏ। ਹੁਣ ਆਪਾਂ ਇਸ ਤੇ ਦੋਨੋਂ ਆਪਾਂ ਗੋਡੇ ਮੋੜ ਲੈਣੇ ਆ ਔਰ ਹੱਥ ਸਾਈਡਾਂ ਤੇ ਕਰ ਦੇਣੇ ਆ ਔਰ ਆਪਾਂ ਇਸ ਵਾਰ ਗੋਡੇ ਇੱਕ ਸਾਈਡ, ਗਰਦਨ ਦੂਸਰੀ ਸਾਈਡ, ਰੋਟੇਸ਼ਨ ਕਹਿੰਦੇ ਆ ਇਸ ਨੂੰ। ਇੱਥੇ ਆਪਾਂ 5 ਸੈਕਿੰਡ ਹੋਲਡ ਕਰਾਂਗੇ, 1 2 3 4 5, ਫਿਰ ਦੂਸਰੀ ਸਾਈਡ ਗੋਡੇ, ਗਰਦਨ ਦੂਜੀ ਸਾਈਡ, ਫਿਰ ਇੱਥੇ ਹੋਲਡ ਕਰਾਂਗੇ 5 ਸੈਕਿੰਡ, 1 2 3 4 5, ਫਿਰ ਦੂਸਰੀ ਸਾਈਡ, ਫਿਰ ਇੱਥੇ ਹੋਲਡ ਕਰਾਂਗੇ, 1 2 3 4 5, ਫਿਰ ਦੂਸਰੀ ਸਾਈਡ, ਫਿਰ ਇੱਥੇ ਗਰਦਨ ਹੋਲਡ ਕਰਾਂਗੇ, 1 2 3 4 5। ਮਤਲਬ ਪੰਜ ਵਾਰੀ ਇੱਧਰ ਪੰਜ ਗਿਣਨੇ, ਪੰਜ ਵਾਰੀ ਇੱਧਰ ਪੰਜ ਗਿਣਨੇ ਔਰ ਇਸ ਦੇ ਤੁਸੀਂ ਪੂਰੇ 5 ਸੈੱਟ ਲਾਉਣੇ ਆ, ਮਤਲਬ ਪੰਜ ਪੰਜ ਵਾਰੀ ਦੋਨੋਂ ਸਾਈਡ, ਟੋਟਲ 10 ਹੋ ਜਾਣਗੇ। ਇਸ ਨੂੰ ਵੀ ਤੁਸੀਂ ਸਵੇਰੇ ਸ਼ਾਮ ਕਰਨਾ। ਇਹ ਹੋ ਗਈ ਤੁਹਾਡੀ ਤੀਜੀ ਕਸਰਤ। ਹੁਣ ਜਿਹੜੀ ਚੌਥੀ ਕਸਰਤ ਆ, ਇਸ ਦੇ ਵਿੱਚ ਆਪਾਂ ਪਿਰੀਫਾਰਮਿਸ ਮਸਲ ਨੂੰ ਸਟ੍ਰੈਚ ਕਰਨਾ। ਇਸ ਦੇ ਲਈ ਆਪਾਂ ਕੀ ਕਰਾਂਗੇ? ਸਿੱਧੇ ਪਏ ਆ, ਇੱਕ ਗੋਡਾ ਮੋੜ ਲਿਆ, ਦੂਜਾ ਗੋਡਾ ਮੋੜ ਲਿਆ ਔਰ then ਇਸ ਗੋਡੇ ਨੂੰ ਆਪਾਂ ਇਸ ਲੱਤ ਦੇ ਉੱਪਰ ਰੱਖਾਂਗੇ। ਮੰਨ ਲਓ ਤੁਹਾਡੇ ਦਰਦ ਲੱਕ ਤੋਂ ਹੋ ਕੇ ਆਪਣੇ ਖੱਬੇ ਪਾਸੇ ਜਾ ਰਿਹਾ ਹੈ, ਤਾਂ ਉੱਠ ਕੇ ਆਪਾਂ ਇਸ ਗੋਡੇ ਨੂੰ ਆਪਣੀ ਛਾਤੀ ਦੇ ਨਾਲ ਲਾਉਣ ਦੀ ਕੋਸ਼ਿਸ਼, ਜਿੰਨਾ ਕੁ ਖਿੱਚਿਆ ਜਾਏਗਾ, ਔਰ ਇੱਥੇ ਤੁਸੀਂ ਹੋਲਡ ਕਰਨਾ 10 second, 1 2 3 4 5 6 7 8 9 10, then relax. ਫਿਰ ਖਿੱਚ ਦਾਂਗੇ, 1 2 3 4 5 6 7 8 9 10, then relax. ਫਿਰ ਖਿੱਚ ਦਾਂਗੇ, 1 2 3 4 5 6 7 8 9 10, then relax. ਇਹ ਤੁਸੀਂ ਪੰਜ ਵਾਰੀ ਇੱਧਰ, ਪੰਜ ਵਾਰੀ ਹੀ ਦੂਸਰੀ ਸਾਈਡ, ਦੋਨੋਂ ਸਾਈਡ ਹੀ ਕਰਨਾ, ਚਾਹੇ ਦਰਦ ਤੁਹਾਡੇ ਇੱਕ ਸਾਈਡ ਹੈ। ਔਰ ਇੱਥੇ ਵੀ ਤੁਸੀਂ ਪੂਰੇ 10 ਸੈਕਿੰਡ ਹੋਲਡ, 1 2 3 4 5 6 7 8 9 10, then relax. ਫਿਰ ਖਿੱਚ ਦਾਂਗੇ, 1 2 3 4 5 6 7 8 9 10, then relax. ਇਸ ਨੂੰ ਵੀ ਤੁਸੀਂ ਪੰਜ ਵਾਰੀ ਇੱਧਰ, ਪੰਜ ਵਾਰੀ ਇੱਧਰ, ਇਸ ਨੂੰ ਵੀ ਸਵੇਰੇ ਸ਼ਾਮ ਕਰੋ। ਇਹ ਹੋ ਗਈ ਤੁਹਾਡੀ ਚੌਥੀ ਕਸਰਤ।
ਹੁਣ ਜਿਹੜੀ ਇਸ ਤੋਂ ਨੈਕਸਟ ਐਕਸਰਸਾਈਜ਼ ਆ, ਇਸ ਦੇ ਵਿੱਚ ਆਪਾਂ ਕੀ ਕਰਨਾ? ਆਪਾਂ ਹੈਮਸਟ੍ਰਿੰਗ ਸਟ੍ਰੈਚ ਕਰਨਾ। ਕਿਵੇਂ ਕਰਾਂਗੇ? ਦੇਖੋ, ਇਦਾਂ ਬੈਠ ਜਾਣਾ ਔਰ ਇਦਾਂ ਆਪਾਂ ਕੋਸ਼ਿਸ਼ ਕਰਨੀ ਦੋਨੋਂ ਹੱਥ ਇਦਾਂ ਜੋੜ ਕੇ ਅੱਗੇ ਨੂੰ ਟੱਚ ਕਰਨ ਦੀ ਪੈਰ ਨੂੰ। ਜਦੋਂ ਇਦਾਂ ਜਾ ਕੇ ਜਾਓਗੇ ਔਰ ਤੁਹਾਡੇ ਇਸ ਜਗ੍ਹਾ ਤੇ ਖਿੱਚ ਪਏਗੀ ਔਰ ਇੱਥੇ ਤੁਸੀਂ ਗੋਡਾ ਸਿੱਧਾ ਰੱਖਣ ਦੀ ਕੋਸ਼ਿਸ਼, 10 ਸੈਕਿੰਡ ਹੋਲਡ, 1 2 3 4 5 7 8 9 10। ਫਿਰ 10 ਸੈਕਿੰਡ ਹੋਲਡ, 1 2 3 4 5 6 7 8 9 10। ਇੱਥੋਂ ਥੱਲੋਂ ਇਦਾਂ ਲੱਗੇਗਾ ਜਿਵੇਂ ਕੋਈ ਚੀਜ਼ ਫਟ ਰਹੀ ਹੁੰਦੀ ਹੈ। ਇਹ ਕਰਨ ਨਾਲ ਕੀ ਹੋਏਗਾ? ਜਿਹੜੇ ਹੈਮਸਟ੍ਰਿੰਗ ਮਸਲ ਰਿਲੈਕਸ ਹੋਣਗੇ ਤਾਂ ਲੱਕ ਵਾਲੇ ਮਸਲ ਆਟੋਮੈਟਿਕਲੀ ਰਿਲੈਕਸ ਹੋਣ ਲੱਗ ਜਾਣਗੇ। ਪੰਜ ਪੰਜ ਵਾਰੀ ਦੋਨੋਂ ਸਾਈਡ ਕਰਨਾ। ਇਹ ਹੋ ਗਿਆ ਤੁਹਾਡਾ ਹੈਮਸਟ੍ਰਿੰਗ ਸਟ੍ਰੈਚ। ਤੁਹਾਨੂੰ ਦੂਸਰੀ ਸਾਈਡ ਵੀ ਆਪਾਂ ਕਰਕੇ ਦਿਖਾ ਦਿੰਦੇ ਹਾਂ। ਇਦਾਂ ਬੈਠ ਜਾਣਾ ਬੈੱਡ ਦੇ ਐਜ ਤੇ ਔਰ ਇਦਾਂ ਇਹਨੂੰ ਟੱਚ ਕਰਨ ਦੀ ਕੋਸ਼ਿਸ਼ ਕਰਨੀ। ਇਸ ਜਗ੍ਹਾ ਤੇ ਖਿੱਚ ਪਏਗੀ। 1 2 3 4 5 6 7 8 9 10, then relax. ਪੈਰ ਅੰਦਰ ਨੂੰ ਮੋੜ ਲੈਣਾ ਔਰ ਟੱਚ ਕਰਨ ਦੀ ਕੋਸ਼ਿਸ਼, 1 2 3 4 5 6 7 8 9 10, then relax. ਸੋ ਇਹ ਕਸਰਤ ਤੁਸੀਂ ਧਿਆਨ ਨਾਲ ਕਰਨੀ, ਪੰਜ ਪੰਜ ਵਾਰੀ ਦੋਨੋਂ ਸਾਈਡ ਸਟ੍ਰੈਚ ਕਰਨੀ। ਇਹ ਹੋ ਗਈ ਤੁਹਾਡੀ 5 ਬੀ। ਹੁਣ ਜਿਹੜੀ ਆਖਰੀ ਕਸਰਤ ਹੈ, ਇਸ ਦੇ ਵਿੱਚ ਆਪਾਂ ਦੋਨੋਂ ਗੋਡੇ ਮੋੜ ਲੈਣੇ ਆ ਔਰ ਲੱਕ ਨੂੰ ਹਵਾ ਚੱਕਣਾ। ਇਹ ਹੋ ਗਈ ਸਟਰੈਂਥਨਿੰਗ ਐਕਸਰਸਾਈਜ਼। ਇਸ ਲੱਕ ਨੂੰ ਆਪਾਂ ਤਕੜੇ ਵੀ ਤਾਂ ਕਰਨਾ ਹੈ ਨਾ। ਪਹਿਲਾਂ ਤਾਂ ਸਾਰੇ ਮੂਵਮੈਂਟਸ ਹੋ ਗਈਆਂ, ਹੁਣ ਲਾਸਟ ਦੇ ਵਿੱਚ ਇਹ ਇਸ ਦੇ ਵਿੱਚ 10 ਸੈਕਿੰਡ ਹੋਲਡ, 1 2 3 4 5 6 7 8 9 10, then relax. ਫਿਰ ਗੋਡੇ ਮੋੜਾਂਗੇ ਔਰ ਫਿਰ ਲੱਕ ਨੂੰ ਹਵਾ ਚੱਕ ਦਾਂਗੇ। ਇੱਥੇ ਆਪਾਂ 10 ਸੈਕਿੰਡ ਹੋਲਡ, 1 2 3 4 5 6 7 8 9 10, then relax. ਇਸ ਦੇ ਤੁਸੀਂ 5 ਸੈੱਟ ਲਾਉਣੇ, ਸਵੇਰੇ ਸ਼ਾਮ ਲਾਉਣੇ। ਹੌਲੀ ਹੌਲੀ ਸਾਰੀਆਂ ਕਸਰਤਾਂ ਦੇ ਤੁਸੀਂ ਸੈੱਟ ਵਧਾ ਦੇਣੇ ਨੇ। ਸੋ ਇਹ ਸਨ ਆਸਾਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਸਵੇਰੇ ਸ਼ਾਮ ਕਰਦੇ ਹੋ, ਪੰਜ ਪੰਜ ਸੈੱਟ ਤੋਂ ਸਟਾਰਟ ਕਰਦੇ ਹੋ, ਹੌਲੀ ਹੌਲੀ ਸੈੱਟ ਵਧਾਉਂਦੇ ਹੋ, ਤੁਸੀਂ ਡਿਸਕ ਬਲਜ ਨੂੰ ਆਪਣੇ ਘਰ ਦੇ ਵਿੱਚ ਠੀਕ ਕਰ ਸਕਦੇ ਹੋ, ਕਿਉਂਕਿ ਇਹੀ ਕਸਰਤਾਂ ਅਸੀਂ ਆਪਣੇ ਪੇਸ਼ੈਂਟ ਨੂੰ ਆਪਣੇ ਕਲੀਨਿਕ ਤੇ ਕਰਾਉਂਦੇ ਹਾਂ। ਸੋ ਉਹੀ ਆਪਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਅਗਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਅਗਰ ਤੁਹਾਨੂੰ ਕੋਈ ਸਮੱਸਿਆ ਹੈ ਤਾਂ ਕਮੈਂਟ ਕਰਕੇ ਤੁਸੀਂ ਸਾਤੋਂ ਪੁੱਛ ਸਕਦੇ ਹੋ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।